ਵਾਕਿਆ ਕੀ ਸੀਗਾ
ਸਾਬਕਾ ਸਰਪੰਚ ਮੈਂ ਇੱਥੇ ਕੋਟਲਾ ਗੌਂਸਪੁਰ ਦਾ, ਤੇ ਜਿਹੜੇ ਇੱਥੇ ਮੁੰਡੇ ਘੁੰਮਣ ਆਏ ਤੇ ਉਹਨਾਂ ਨੇ ਦੱਸਿਆ ਵੀ ਕੋਈ ਲਾਸ਼ ਉੱਥੇ ਨਹਿਰ ਦੇ ਵਿੱਚ ਪਈ ਆ।
ਹਾਂ, ਇੱਥੇ ਪਈ ਸੀਗੀ?
ਹਾਂਜੀ, ਇੱਥੇ ਪਈ ਸੀ।
ਫਸੀ ਹੋ ਸੀਗੀ ਇਹ?
ਹਾਂਜੀ, ਫਸੀ ਹੋਈ ਸੀਗੀ ਜੀ, ਜਿੱਦਾਂ ਹੁਣ ਸੀਗੀ ਮੌਜੂਦਾ ਹਾਲਤ ਜਿੱਦਾਂ ਹੀ ਸੀਗੀ ਜੀ।
ਠੀਕ ਹੈ।
ਤੇ ਫਿਰ ਮੁੰਡਿਆਂ ਨੇ ਦੱਸਿਆ ਤੇ ਅਸੀਂ ਫਿਰ ਕੰਟਰੋਲ ਰੂਮ 'ਚ ਵੀ ਤੇ 112 ਤੇ ਵੀ ਤੇ ਸਦਰ ਥਾਣੇ ਨੂੰ ਵੀ ਇਨਫੋਰਮੇਸ਼ਨ ਕੀਤੀ, ਜੋ ਕਿ police ਨੇ ਆ ਕੇ ਆਪਣੀ ਕਾਰਵਾਈ ਕਰਕੇ ਤਾਂ ਬਾਹਰ ਕੱਢਿਆ ਤੇ ਕੱਢ ਕੇ ਤੇ ਹੁਣ ਅਗਲੀ ਕਾਰਵਾਈ। ਸੈਂਚਾਂ ਦਾ ਮੁੰਡਾ ਇਹ ਜੀ, ਸੈਂਚਾਂ ਦਾ ਹੈਗਾ ਗੋਗੀ ਤੇ ਇਹਦੇ ਪਿਤਾ ਦਾ ਨਾਂ ਵਿਜੇ ਆ। ਪਛਾਣ ਲਿਆ ਬੰਦਿਆਂ ਨੇ, ਇੱਥੇ ਬੰਦੇ ਖੜੇ ਆ, ਉਹਨਾਂ ਨੇ ਪਛਾਣ ਲਿਆ ਇਹ। ਤੇ ਹੁਣ ਅੱਗੇ ਅਗਲੀ ਕਾਰਵਾਈ ਫਿਰ police ਕਰੂਗੀ ਜੀ।
ਭਈ ਪਹਿਲਾਂ ਦੇ ਵੀ ਇਹਨਾਂ ਨੂੰ ਤੁਸੀਂ ਜਾਣਦੇ ਆ?
ਨਹੀਂ, ਪਹਿਲਾਂ ਤੋਂ ਅਸੀਂ ਨਹੀਂ ਜਾਣਦੇ ਜੀ ਇਹਨਾਂ ਨੂੰ।
ਮੁੰਡੇ ਨੇ ਪਛਾਣਿਆ ਜੀ।
ਮੁੰਡੇ ਨੇ ਪਛਾਣਿਆ ਜੀ।
ਮੁੰਡੇ ਨੇ ਪਛਾਣਿਆ।
ਇਹਦਾ ਮੁੰਡਾ ਪਿੰਡ ਦਾ ਉਹਨਾਂ ਦੇ ਕੋਈ।
ਤੁਹਾਡਾ ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ।
ਹਾਂ ਜਸਵੰਤ ਜੀ, ਤੁਸੀਂ ਜਾਣਦੇ ਇਹਨਾਂ ਨੂੰ?
ਨਹੀਂ ਜੀ, ਅਸੀਂ ਨਹੀਂ ਜਾਣਦੇ। ਹੁਣੇ ਇੱਥੇ ਬਿਆਨ ਉਹਨਾਂ ਦੇ ਪਿੰਡ ਦਾ, ਅਸੀਂ ਤਾਂ ਇਤਲਾਹ ਦਿੱਤੀ ਹੈ police ਨੂੰ ਕਿ ਇੱਥੇ ਕੋਈ ਡੈੱਡ ਬੋਡੀ ਪਈ ਹੈਗੀ ਹੈ ਨਹਿਰ ਦੇ ਵਿੱਚ, ਆ ਕੇ ਦੇਖੋ।
ਅਸੀਂ ਤਲਾਹ ਦਿੱਤੀ ਹੈ।
ਅਸੀਂ ਕਿ ਕਾਫੀ ਡੇਢ ਦੋ ਘੰਟੇ ਤੋਂ ਉੱਥੇ ਦੇਖਿਆ ਹੋਇਆ ਇਹਨਾਂ ਨੂੰ ਫਸਿਆ ਨੂੰ।
ਜਗਵਿੰਦਰ ਸਿੰਘ ਜੀ?
ਵਰਿੰਦਰ।
ਵਰਿੰਦਰ ਜੀ, ਇਹ ਤੁਹਾਡੇ ਕੌਣ ਸੀਗੇ ਜੀ? ਇਹਨਾਂ ਭਰਾ ਹੈ ਜੀ।
ਭਰਾ ਹੀ ਆ ਸਾਡਾ ਜੀ।
ਕਿੰਨੀ ਕੁ ਉਮਰ ਸੀਗੀ ਜੀ ਇਹਨਾਂ ਦੀ?
ਇਹ 40 ਕੁ ਸਾਲ ਹੈ ਜੀ ਹੁਣ।
40 ਕੁ ਸਾਲ ਇਹਨਾਂ ਦਾ ਕੀ ਨਾਮ ਸੀਗਾ ਜੀ?
ਸਾਲ ਦੇ ਕਰੀਬ ਸੀ। ਜਸਪਾਲ ਸਿੰਘ।
ਜਸਪਾਲ ਸਿੰਘ। ਕਿੱਥੇ ਦੇ ਰਹਿਣ ਵਾਲੇ ਜੀ?
ਰਸੂਲਪੁਰ।
ਰਸੂਲਪੁਰ। ਜਿਹਨਾਂ ਦੀ ਮੌਤ ਹੋਈ ਰਸੂਲਪੁਰ ਦੇ ਰਹਿਣ ਵਾਲੇ ਜੀ?
ਹਾਂਜੀ।
ਤੁਹਾਡੇ ਕੀ ਦੱਸਿਆ ਲੱਗਦੇ?
ਭਰਾ ਹੈ ਸਾਡੇ।
ਭਰਾ ਲੱਗਦੇ ਜੀ। ਇਹ ਕਿੱਦਾਂ ਪਤਾ ਲੱਗਦਾ ਜੀ ਕਿ ਕੀ ਸਾਰਾ ਇਹ ਮਾਜਰਾ ਹੋਇਆ ਜੀ?
ਮਾਜਰਾ ਭਾਜੀ ਇਦਾਂ ਆ ਕਿ ਦੇਖਿਆ ਜਾਵੇ ਤਾਂ ਲੱਗਦਾ ਤਾਂ ਇਦਾਂ ਆ ਜਿੱਦਾਂ ਕੋਈ ਕਿਸੇ ਨੇ ਘਟਨਾ ਵਾਪਰੀ ਆ, ਕਿਉਂਕਿ ਪਾਣੀ ਦੇ ਹਿਸਾਬ ਨਾਲ ਲੱਗ ਨਹੀਂ ਰਿਹਾ ਕਿ ਜਿੱਦਾਂ death ਹੋਈ ਆ। ਬਾਕੀ ਸ਼ਰਾਬ ਤਾਂ ਚਲੋ ਪੀਂਦਾ ਸੀਗਾ, ਅਸੀਂ ਇਹ ਨਹੀਂ ਕਹਿੰਦੇ ਆ, ਜਿਹੜੀ ਐਪ ਸੀਗਾ ਸੀਗਾ, ਪਰ ਸ਼ਰਾਰਤਬਾਜ਼ੀ ਵੀ ਹੋ ਸਕਦੀ ਆ ਦੇਖਿਆ ਜਾਵੇ।
ਮਤਲਬ ਤੁਹਾਨੂੰ ਸ਼ੱਕ ਹੈਗਾ ਵੀ ਕੋਈ ਕੋਈ ਕਿਸੇ ਵੱਲੋਂ ਇਹ ਵਾਰਦਾਤ ਵੀ ਕੀਤੀ ਹੋ ਠੀਕ ਹੈ ਜੀ।
ਹਾਂਜੀ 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 ਵਾਰਦਾਤ ਵੀ ਹੋ ਸਕਦੀ ਹੈ।
ਤੁਹਾਨੂੰ ਕਿੱਦਾਂ ਸੂਚਨਾ ਮਿਲੀ ਸੀਗੀ ਜੀ? ਫੋਨ ਆਇਆ ਸੀ ਜਾਂ
ਸਾਨੂੰ ਤਾਂ ਹੁਣੀ ਸੂਚਨਾ ਘਰ ਪਹੁੰਚੇ ਆ ਜਿੱਦਾਂ।
ਕੋਈ ਫੋਨ ਕਾਲ ਆਈ ਸੀਗੀ?
ਹਾਂਜੀ, ਫੋਨ ਹੀ ਆਇਆ।
ਤੇ ਇਹ ਕੀ ਕੰਮ ਕੀ ਕਰਦੇ ਸੀਗੇ?
ਸ਼ੌਪ ਆ ਭਾਜੀ ਆਪਣੀ ਆਪਣੀ ਸੈਂਚਾ ਅੱਡੇ 'ਚ।
ਸੈਂਚਾ ਅੱਡੇ ਦੇ ਵਿੱਚ। ਤੇ ਪਰਿਵਾਰ ਚ ਕੌਣ ਕੌਣ ਹੈਗਾ ਇਹਨਾਂ ਦੇ?
ਲੱਕੜੀ ਦੀ। ਪਰਿਵਾਰ 'ਚ ਤਿੰਨ ਬੱਚੇ ਆ, ਇੱਕ ਕੁੜੀ ਆ ਇਹਨਾਂ ਦੀ, ਦੋ ਲੜਕੇ ਆ।
ਕੀ ਉਮਰ ਬੱਚਿਆਂ ਦੀ ਸਰ? ਉਮਰ ਬੱਚਿਆਂ ਦੀ?
ਉਮਰ ਆ ਮੁੰਡਾ ਆਪਣੇ 21 ਸਾਲ ਦਾ ਮੁੰਡਾ।
ਠੀਕ ਹੈ ਜੀ।
ਹਾਂਜੀ, ਇੱਕ ਛੋਟਾ 19 ਸਾਲ ਦਾ ਆ, ਕੁੜੀ ਆ 20 ਸਾਲ ਦੀ।
ਕਿੰਨੇ ਚਿਰ ਤੋਂ ਮਿਸਿੰਗ ਸੀਗੇ ਸਰ ਘਰੋਂ ਇਹ? ਕਿੰਨੇ ਚਿਰ ਤੋਂ ਘਰ ਨਹੀਂ ਆਏ ਸੀਗੇ? ਕਿੰਨਾ ਟਾਈਮ ਹੋ ਗਿਆ ਸੀ?
ਇਹ ਇਹਨਾਂ ਨੂੰ ਭਾਜੀ ਆਪਣੇ ਕੱਲ ਘਰ ਹੋ ਕੇ ਗਿਆ।
ਅੱਛਾ ਜੀ।
ਕੱਲ ਘਰ ਆਇਆ ਆ ਤੇ ਫਿਰ ਵਾਪਸ ਚੱਲ ਗਿਆ।
ਲਾਸਟ ਕਿੰਨੇ ਕਿੰਨੇ ਕੁ ਵਜੇ ਘਰ ਆਏ ਸੀ, ਮਤਲਬ ਆਈਡੀਆ ਕੁਛ ਕੱਲ?
ਕੱਲ ਇਹ 5-6 ਵਜੇ ਵੀ ਆਏ ਘਰ।
ਕਾਤੇ ਨਿਕਲੇ ਘਰੋਂ ਸਰ?
ਸਕੂਟਰ ਹੈ ਇਹਨਾਂ ਦਾ, ਪਰ ਸਕੂਟਰ ਗਾਇਬ ਹੈ ਇਹਨਾਂ ਦਾ। ਸਕੂਟਰ
ਸਕੂਟਰ ਹੈ ਨਹੀਂ ਮਿਲ ਰਿਹਾ।
ਮੌਕੇ ਆਸੇ ਪਾਸੇ ਦੇਖਿਆ ਤੁਸੀਂ, ਕਿਤੇ ਨਹੀਂ ਮਿਲਿਆ?
ਸਕੂਟਰ ਮੁੱਕਾ। ਹਾਂਜੀ, ਨਹੀਂ ਨਜ਼ਰ ਆਇਆ ਸਕੂਟਰ।
ਤੇ police ਪਾਰਟੀ ਆ ਗਈ?
ਹਾਂਜੀ, police ਆਈ ਹੈ।
ਅਪੀਲ ਕਿਆ ਕਰਦੇ ਹੋ police ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ, ਇਸ ਦੀ ਜਾਂਚ ਹੋਣੀ ਚਾਹੀਦੀ ਹੈ?
ਅਸੀਂ ਮੰਗ ਇਹ ਕਰਦੇ ਹਾਂ ਕਿ ਜਾਂਚ ਹੋਣੀ ਚਾਹੀਦੀ ਹੈ ਚੰਗੀ ਤਰ੍ਹਾਂ, ਦੇਖਿਆ ਸੁਣਨਾ ਚਾਹੀਦਾ, ਮਤਲਬ ਜੋ ਵੀ ਘਟਨਾ ਹੈ ਉਸ ਹਿਸਾਬ ਨਾਲ।
ਜਿੱਦਾਂ ਤੁਸੀਂ ਦੱਸਿਆ ਵੀ ਸ਼ਰਾਬ ਪੀਣ ਦੇ ਆਦੀ ਸੀਗੇ।
ਹਾਂਜੀ।
ਘਰ ਦੇ ਵਿੱਚ ਕੋਈ ਇਦਾਂ ਵੀ ਸੀਗਾ ਵੀ ਕਿਤੇ ਕੋਈ ਛੋਟੀ ਮੋਟੀ ਗੱਲ ਵੀ ਹੋ ਜਾਂਦੀ ਹੈ?
ਤਣਾਅ ਦਾ ਮਾਹੌਲ ਤਾਂ ਨਹੀਂ ਸੀਗਾ?
ਕੋਈ ਇਸ ਤਰ੍ਹਾਂ ਤਾਂ ਨਹੀਂ ਹੋਇਆ ਵੀ
ਨਹੀਂ, ਇਦਾਂ ਤਾਂ ਨਹੀਂ ਕੋਈ ਉਹਦਾ। ਚਲੋ ਘਰਾਂ 'ਚ ਮਾੜੀਆਂ ਮੋਟੀਆਂ ਤਾਂ ਹੁੰਦੀਆਂ ਰਹਿੰਦੀਆਂ, ਪੀਂਦਾ ਆ, ਮਨਾ ਕਰਦੇ ਹੁੰਦੇ ਸੀਗੇ ਪਰ ਨਹੀਂ ਮੰਨਦਾ ਸੀਗਾ।
ਦੁਖੀ ਤਾਂ ਨਹੀਂ ਸੀਗੇ ਨਾ ਬਸ ਇਹ?
ਨਹੀਂ, ਇਦਾਂ ਤਾਂ ਨਹੀਂ ਕੋਈ ਗੱਲਬਾਤ ਸੀਗੀ।
ਠੀਕ ਹੈ। ਤੇ ਇਹ ਪਿੰਡ ਤੋਂ ਕਿੰਨੀ ਕੁ ਦੂਰ ਹੈ ਇਹ ਥਾਂ ਜਿੱਥੇ ਆ ਕੇ?
ਲਾਗੇ ਆ ਭਾਜੀ, ਉਹ ਸਾਹਮਣੇ ਆਪਣੇ ਇੱਥੋਂ ਕਿਲੋਮੀਟਰ ਦਾ ਸਾਰਾ।
ਕਿਲੋਮੀਟਰ।
1 ਕਿਲੋਮੀਟਰ ਦਾ ਫਾਸਲਾ।
ਕੋਟਲਾ ਗੌਂਸਪੁਰ ਡੈਡ ਬੋਡੀ ਆ ਨਹਿਰ ਦੇ ਵਿੱਚ। ਮੌਕੇ ਤੇ ਅਸੀਂ ਆਏ ਆ, ਬਾਹਰ ਕੱਢ ਕੇ ਉਹਦਾ ਦੇਖਿਆ ਹੈਗਾ, ਪਤਾ ਲੱਗ ਗਿਆ ਹੈਗਾ ਉਹਨਾਂ ਦਾ ਜਸਪਾਲ ਸਿੰਘ ਹੈਗਾ ਗੋਗਾ, ਪੁੱਤਰ ਗੁਲਜ਼ਾਰ ਸਿੰਘ, ਪਿੰਡ ਰਸੂਲਪੁਰ। ਇਹਨਾਂ ਦਾ ਕਾਰਪੈਂਟਰ ਦੀ ਇਹ ਦੁਕਾਨ ਕਰਦਾ ਬੱਸ ਅੱਡੇ ਸੈਂਚਾਂ ਦੇ ਵਿੱਚ, ਤੇ ਕੱਲ ਦਾ ਘਰੋਂ ਗਿਆ ਸੀਗਾ। ਉਹਦਾ ਬੇਟਾ ਆ ਗਿਆ ਮੋਹਿਤ ਕੁਮਾਰ। ਬਾਕੀ ਅਗਲੀ ਤਫਤੀਸ਼ ਕਰ ਰਹੇ ਹਾਂ।
ਅੱਛਾ, ਤੇ ਹੁਣ ਤੱਕ ਜਿਹੜੀ ਜਾਣਕਾਰੀ ਦਿੱਤੀ ਗਈ, ਕਦੋਂ ਦੇ ਘਰੋਂ ਨਿਕਲੇ ਹੋਏ ਸੀਗੇ ਤੇ ਕਦੋਂ ਦੇ ਲਾਪਤਾ ਨੇ?
ਕੱਲ ਦੇ ਦੱਸ ਰਹੇ, ਕੱਲ ਦੇ ਘਰੋਂ।
ਕੱਲ ਦੇ ਮਿਸਿੰਗ ਨੇ, ਠੀਕ ਹੈ।
ਕੋਈ ਕਾਰਨਾਂ ਦਾ ਪਤਾ ਲੱਗਾ ਜੀ ਇਹਦੇ ਕੀ?
ਕੋਈ ਕਾਰਨਾਂ ਦਾ ਨਹੀਂ ਹੈ, ਕੋਈ ਡਰਿੰਕ ਵਗੈਰਾ ਦੱਸਦੇ, ਕਹਿੰਦੇ ਫਾਲਤੂ ਲੈਂਦੇ ਸੀਗੇ। ਬਾਕੀ ਤਾਂ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ।
ਇਹ ਕਿਹੜੀ ਜਗ੍ਹਾ ਤੋਂ ਮਿਲੀ ਹੈਗੀ ਜੀ ਇਹ ਲਾਸ਼?
ਕੋਟਲਾ ਗੌਂਸਪੁਰ।
ਕੋਟਲਾ
ਪੁਲ ਦੇ ਥੱਲੇ।
ਪੁਲ ਦੇ ਥੱਲੇ, ਹਾਂਜੀ, ਨਹਿਰ ਵਿੱਚ। ਉੱਥੇ ਉਹ ਸਰਪੰਚ ਜਿਹਾ ਹੈਗਾ ਉੱਥੇ ਬਣਿਆ ਥੱਲੇ ਨੂੰ, ਉਹਦੇ ਵਿੱਚ ਉਹ ਫਸੇ ਪਏ ਨੇ।
police ਪਾਰਟੀ ਨੇ ਆ ਕੇ ਫਿਰ ਤੁਸੀਂ ਕੱਢੀ ਜੀ ਲਾਸ਼?
ਹਾਂਜੀ। ਅਸੀਂ ਬਾਹਰ
ਅੱਛਾ, ਜਦੋਂ ਤੁਸੀਂ ਸਰ, ਗੁਰਦਿਆਲ ਜੀ, ਜਦੋਂ ਤੁਸੀਂ ਪਹੁੰਚੇ ਇੱਥੇ ਕਿੰਨੇ ਕੁ ਨੌਜਵਾਨ ਖੜੇ ਸੀਗੇ ਤੁਹਾਡੀ ਹੈਲਪ ਵਾਸਤੇ ਸੀਗੇ ਬੰਦੇ?
ਕਾਫੀ ਸੀਗੇ, ਫਿਰ ਅਸੀਂ ਨਾਲ ਕਰਕੇ ਫਿਰ।
ਆਪ ਵੀ ਤੁਸੀਂ ਨਹਿਰ 'ਚ ਉਤਰੇ?
ਹਾਂ ਵੀ, ਹਾਂਜੀ, ਨਾਲ।
ਹੁਣ ਕੀ ਕਿਸ ਤਰ੍ਹਾਂ ਦੀ ਪਰਿਵਾਰ
ਅਗਲੀ ਕਾਰਵਾਈ ਕੀ ਪਾ ਰਹੇ ਹੋ?
ਅਗਲੀ ਕਾਰਵਾਈ ਹੁਣ ਤਫਤੀਸ਼ ਅਸੀਂ ਅਮਲ ਚ ਲਿਆ ਰਹੇ ਹਾਂ, ਜੋ ਵੀ ਹੈਗੀ ਬਣਦੀ ਹੈ। ਬਿਆਨ ਲਵਾਂਗੇ।
ਇਹਨਾਂ ਨਾਲ ਪਰਿਵਾਰ ਵਾਲਿਆਂ ਨਾਲ ਗੱਲ ਹੋਈ ਜੀ ਕੀ ਉਹਨਾਂ ਦਾ ਕੋਈ ਕਿਸੇ ਤੇ ਕੋਈ ਸ਼ੱਕ ਜ਼ਾਹਰ ਕੀਤਾ ਜਾਂ ਕੁਛ ਤਰ੍ਹਾਂ ਦਾ ਮੁੱਢਲੀ ਜਾਂਚ ਕੋਈ ਸਾਹਮਣੇ ਆਇਆ ਜੀ?
ਹਾਂ, ਬੇਟਾ ਆ ਗਿਆ ਉਹਨਾਂ ਦਾ। ਬੇਟੇ ਨਹੀਂ, ਅਜੇ ਤੱਕ ਤਾਂ ਕੋਈ ਨਹੀਂ ਇਹੋ ਜਿਹੀ ਗੱਲ ਨਹੀਂ, ਠੀਕ ਹੈ, ਕੋਈ ਅਜੇ ਨਹੀਂ।
ਅੱਛਾ, ਇੱਕ ਦੱਸ ਰਹੇ ਕਿ ਐਕਟਿਵਾ ਜਾਂ ਸਕੂਟਰੀ ਤੇ ਨਿਕਲੇ ਸੀ ਘਰੋਂ, ਇਸ ਦੇ ਬਾਰੇ ਕੋਈ ਜਾਣਕਾਰੀ ਮਿਲੀ ਤੁਹਾਨੂੰ ਸਰ?
ਸਾਨੂੰ ਅਜੇ ਕੋਈ ਇਤਲਾਹ ਨਹੀਂ ਇਹਦੇ ਬਾਰੇ।
ਠੀਕ।